ਮੇਰੀ ਨੂੰ ਤੁਹਾਡੇ ਕੋਲ ਗਈ ਤੁਸੀਂ ਨਾ ਮਨਪੱਤ ਤੱਕ ਲੈ ਨਹੀਂ ਆਏ ਮੇਰੀ ਗੱਲ ਸੁਣੋ ਨਾਲ ਉਹਨਾਂ ਦੇ ਕੋਲ ਨਹੀਂ ਲਾਗੋ ਚੱਲ ਗਿਆ ਰਹੋ ਤੁਸੀਂ ਮੇਰੇ ਕੋਲ ਕੱਲ ਆਓ ਤੁਹਾਨੂੰ ਮੈਂ ਬਵਾਗਾ ਵੀ ਤੁਹਾਡੇ ਨਾਲ ਬੈਠ ਕੇ ਗੱਲਬਾਤ ਕਰਾਂਗੇ ਆਓ ਦੇਖੋ ਅੱਜ ਮੇਰੇ ਕੋਲ ਇਹ ਚੀਜ਼ਾਂ ਆਹ ਗੱਲਾਂ ਤੇ ਆਹ ਹੀ ਅਸੀਂ ਕਿੜੀਆਂ ਕੋਤਾਂ ਆਜਾ ਨਾ ਨਾ ਸਾਨੂੰ ਵੀ ਪਤਾ ਹੈ ਬਰਾਦਰ ਜੀ ਉਹਨਾਂ ਦੇ ਕੋਲੋਂ ਮੇਰੀ ਬਾਤ ਦਾ ਸਮਾਂ ਖਰਾਬ ਨਹੀਂ ਕਰਨਾ ਚਾਹੀਦਾ ਅੱਜ ਕਿ ਮੈਨੂੰ ਗੱਲ ਦੱਸੋ ਹਾਂਜੀ ਅੱਜ ਜਿਹੜੇ ਬੱਚਾ ਮੈਨੂੰ 4-500 ਦਿੱਤੇ ਰਿਹਾ ਹਾਂਜੀ ਅੱਜ ਮੈਂ ਬੱਚਿਆਂ ਨੂੰ ਸਰਕਾਰ ਵੱਲੋਂ ਪੈਸੇ ਦੇਣ ਜਾ ਰਿਹਾ ਹਾਂ ਹੁਣ ਰਾਹ ਚ ਆਪਾਂ ਜੇ ਰੋਕਦੇ ਹਾਂ ਟੱਕਦੇ ਹਾਂ ਇਹ ਠੱਗਾ ਮੈਂ ਸੀ ਜਿਹੜੇ ਮੰਨ ਲਓ ਉੱਥੇ ਆਪਾਂ ਖਲੋਤੇ ਉਹਨਾਂ ਦਾ ਕੋਈ ਨੁਕਸਾਨ ਨਹੀਂ ਆਉਂਦਾ ਤੁਹਾਡੀ ਇਹ ਮੱਗ ਸਾਡੇ ਨਾਲ ਨਹੀਂ ਤੁਹਾਡੀ ਇਹ ਮੱਗ ਸੈਂਟਰਲ ਆਪਣਾ ਸਾਡੇ ਪੰਜਾਬ ਸਰਕਾਰ ਨੇ ਕਿਉਂ ਚੁੱਕਿਆ ਤਰ੍ਹਾਂ ਪੰਜਾਬ ਸਰਕਾਰ ਨੂੰ ਕੀ ਲੋੜ ਪੈ ਗਈ ਮਤਲਬ ਭਾਈ ਸਾਡੇ ਦੀ ਗੱਲ ਨਾਲ ਅੱਗੇ ਕਰ ਇੱਕ ਮੇਰੀ ਬੇਰਤੀ ਹੈ ਹੱਥ ਜੋੜ ਕੇ ਬੇਰਤੀ ਹੈ ਹਾਂਜੀ ਆਪਾਂ ਭਰਾਵਾ ਸਰ ਬਿਲਕੁਲ ਆਪਾਂ ਪੰਜਾਬ ਦੇ ਲੋਕਾਂ ਨੂੰ ਮਾਹੌਲ ਵਧੀਆ ਦੇਣਾ ਅਸੀਂ ਆਪਣੇ ਬੰਦੇ ਆ ਉਹ ਜੇ ਆਪਣੇ ਬੰਦੇ ਦੇ ਰਾਹ ਰੋਕਾਂਗੇ ਆਪਣੇ ਬੰਦੇ ਨੂੰ ਤੰਗ ਹੁਣ ਇੱਕ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਹਾਂਜੀ ਪੰਜਾਬ ਦੇ ਵਿੱਚੋਂ ਦਿੱਲੀ ਜਾਣਾ 에어ਪੋਰਟ ਤੋਂ ਹਾਂਜੀ ਤਕਰੀਬਨ 80% ਬੰਦੇ ਜਿਹੜੇ ਸਾਡੇ ਬੱਚੇ ਆ ਪਿੰਡਾਂ ਦੇ ਲੋਕ ਬਾਹਰਲੇ ਬੋਲਣਾ ਚਾਹੀਦਾ ਏਅਰਪੋਰਟਾਂ ਤੋਂ ਹੁੰਦੇ ਨੇ ਜਾਂਦੇ ਨੇ ਮੈਂ ਤਾਂ ਕਿਹਨੇ ਕਰਾਇਆ ਜੀ ਜਿਹੜੀ ਪੈਟੀਕਲ ਜਿਹੜੀ ਜਨਰੇਟਰ ਨੇ ਕੀਤਾ ਉਹ ਸੈਂਟਰ ਨੇ ਬੰਦ ਕਰ ਦਿੱਤਾ ਮੇਰੀ ਗੱਲ ਸੁਣੋ ਅਸੀਂ ਦੋ ਪਾਸੇ ਦੋ ਮਿੰਟ ਦੋ ਮਿੰਟ ਤਿੰਨ ਮਿੰਟ ਮੈਨੂੰ ਜਵਾਬ ਦਿਓ ਜਲਦੀ ਜਵਾਬ ਦਿਓ ਜਿਹੜਾ ਉਹ ਸੈਂਟਰ ਨੇ ਬੰਦ ਕੀਤਾ ਹਾਂਜੀ ਤੇ ਫਿਰ ਆਪਾਂ ਆਪਣੇ ਪੰਜਾਬੀਆਂ ਨੂੰ ਤੇ ਰਾਹ ਵਧੀਆ ਬਿਲਕੁਲ ਤਾਈ ਖਾਲੀ ਕੋਈ ਰਾਹ ਬੰਦ ਨਹੀਂ ਆ ਅੰਬਾਲਾ ਅੰਬਾਲੇ ਦੇ ਇੰਨੇ ਕਾਰੋਬਾਰੀ ਆ ਅੱਛਾ ਚਲੋ ਮੀਟਿੰਗ ਹੋਈ ਉਹਨਾਂ ਨੂੰ ਬਕਾਇਦਾ ਮੈਨੂੰ ਇਹ ਦੱਸਿਓ ਮੈਨੂੰ ਇਹ ਨਾ ਦੱਸਿਓ ਮੈਨੂੰ ਇਹਨਾਂ ਦੱਸਿਓ ਬੋਲ ਰਿਹਾ ਗੱਲ ਸਰ ਇਹ ਜਾਣ ਦੇ ਇੱਕ ਮਿੰਟ ਉਹ ਜਵਾਬ ਆਇਆ ਉਹ ਮੇਰੀ ਗੱਲ ਸੁਣੋ ਆਹ ਸੁਣ ਲੋ ਅੱਛਾ ਇੱਕ ਮਿੰਟ ਇੱਕ ਮਿੰਟ ਮੈਨੂੰ ਇਹ ਦੱਸਿਓ ਜਦੋਂ ਧਰ ਨਾਲ ਆਇਆ ਹਾਂਜੀ ਪੰਜਾਬ ਚ ਕਿੰਨੇ ਜਵਾਬ ਸੀ ਉਹ ਕਿਸਾਨ ਕਿੰਨੇ ਜਵਾਬ ਦੇ ਰਹੇ ਸੀ ਸਸਤਾ ਤਾਂ ਪਾ ਦਿੱਲੀ ਹੋ ਗਿਆ ਕਿਰਤਾਰ ਕੋਲ 55 ਇੱਥੇ ਹੋ ਗਿਆ ਕਿੰਨੇ ਨੂੰ ਮੈਂ ਨੌਕਰੀਆਂ ਦੇ ਮੱਕ ਪੁੱਛਦਾ। ਪਿਆਗਲੇ ਚਤੀ ਆਈ ਭਿੰਜੀ। ਕਿਸਾਨਾਂ ਦੀ ਬਹਿਸ ਹੁੰਦੀ ਹੈ ਮੇਰੇ ਕੋਲ। ਮੈਨੂੰ ਇੱਕ ਦੱਸਿਓ। ਕਿ ਮੈਂ ਆ ਲਿਸਟ। ਕਿਹੜਾ ਕਿਹੜਾ ਕਿਸਾਨ ਆ ਜਿਹੜਾ ਸੀ ਹੋਇਆ। ਇੱਕ ਦਾ ਨਾਮ ਦਿਓ। ਇੱਕ ਦਾ ਨਾਮ ਦੱਸਿਓ। ਕਿਹੜਾ ਕਿਸਾਨ ਸੇਖਵਾ ਤੋਂ ਆਏ ਆ ਜੀ ਆਪਣੇ। ਹਾਂ ਜੀ। ਜਿਹੜੇ ਕਰਤਾਰਪੁਰ 12 ਜਨਮ ਸੀ। ਮੈਂ ਉਹ। ਠੀਕ ਆ। ਮੈਂ ਤੈਨੂੰ ਦੱਸ ਦਣਾ ਕੋਈ 77 ਗੀ। ਠੀਕ ਹੈ ਆਦਾ ਦੋਵੇਂ ਦੇ ਸ਼ੰਭੂ ਬਾਡਰ ਦੇ 57 ਦੇ ਸ਼ੰਭੂ ਬਾਡਰ ਤੇ 600 ਦੇ ਵੱਧ ਕਰੀਬ ਯਾਨੀ ਕਾਹਦੀਆਂ ਜੱਗਰ ਬੰਦੋ ਦੋ ਮਿੰਟ ਅਬ 12 ਜ਼ਿਲ੍ਹੇ ਦੇ ਸਾਡੇ ਕਿਸਾਨ ਸੀ 12 ਦੇ ਨਾਲ ਅੱਛਾ ਇੱਕ ਬੜੀ ਗੱਲ ਸੁਣਾ ਪਹਾੜ ਤਾਂ ਨਾ ਮਿਲਦਾ ਬੱਚੇ ਨੇ ਧੰਨਵਾਦ ਕੀਤਾ ਹਰ ਗੱਲ ਨੂੰ ਕੋਈ ਨਹੀਂ ਮਾਰ ਗਿਆ ਇਹੋ ਇੱਕ ਤਰ੍ਹਾਂ ਨਹੀਂ ਹੁੰਦਾ ਹੁੰਦਾ پنجاب <inaudible> حکومت ਕੈਡਮੀ ਲੰਗ ਲਗੇ ਸਕੂਨਾ ਦੇ ਉੱਤੇ ਆਪਣੇ ਵਿਸ਼ਵਾਸ ਕਾਰਜ ਕਰਦੇ ਨਾ ਕਿਸਾਨਾਂ ਨਾਲ ਬੜੀ ਬਹਿਸ ਹੋਈ ਕਿ ਤੁਹਾਨੂੰ ਗੱਡੀ ਦੇ ਵਿੱਚ ਆਉਣਾ ਪਿਆ ਸੀ ਉਹ ਮਾਪਾ ਦੇਖੋ ਜੀ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਹਾਂ ਕਿ ਕਿਸਾਨਾਂ ਨਾਲ ਕਿਸਾਨ ਸਾਡੇ ਭਰਾ ਨੇ ਔਰ ਅਸੀਂ ਕਹਿ ਸਕਦੇ ਇੱਕ ਪਰਿਵਾਰ ਦਾ ਨੌ ਮਾਸ ਦਾ ਰਿਸ਼ਤਾ ਅਸੀਂ ਵੀ ਭਾਵੇਂ ਛੋਟੇ ਕਿਸਾਨਾਂ ਮਾਰੇ ਕਿਸਾਨਾਂ ਵੱਡੇ ਕਿਸਾਨਾਂ ਅਸੀਂ ਕਿਸਾਨਾਂ ਸੋ ਕਹਿਰਦਾ ਭਾਵ ਦੁੱਖ ਦੀ ਗੱਲ ਇਸ ਇਹ ਲੱਗਦੀ ਹੈ ਵੀ ਜਦੋਂ ਅਸੀਂ ਬੱਚਿਆਂ ਦੇ ਉਦਘਾਟਨਾਂ ਲਈ ਜਾ ਰਹੇ ਆ 5-500 ਬੱਚਾ ਸਾਨੂੰ ਦੇਖ ਰਿਹਾ ਹੈ ਉੱਥੇ ਆ ਕੇ ਜੇ ਕੋਈ ਦਿੱਕਤ ਆ ਕੋ ਗੱਲਬਾਤ ਹੈ ਆ ਕੇ ਦਫ਼ਤਰ ਆਓ ਸਾਡੇ ਕੋ ਆਪਾਂ ਤੁਹਾਨੂੰ ਟਾਈਮ ਦਿੰਨੇ ਬੈਠ ਕੇ ਗੱਲ ਕਰਦੇ ਆ ਕੋਈ ਵੀ ਵਿਚਾਰ ਚਰਚਾ ਵਾ ਬੈਠ ਕੇ ਹੱਲ ਹੁੰਦੀ ਆ ਪਰ ਇਸ ਗੱਲ ਦਾ ਦੁੱਖ ਵੀ ਆ ਮਰਾਰ ਵੀ ਆ ਵੀ ਆ ਕੇ ਗੱਡੀਆਂ ਰੋਕਣੀਆਂ ਆ ਕੇ ਅਹ ਦੀ ਫਿਰ ਮੈਨੂੰ ਇਸ ਗੱਲ ਦਾ ਇਹ ਲੱਗਦਾ ਵੀ ਵੀ ਜਿਤਨਾ ਹੁਣ ਇਹ ਤੇ ਫਿਰ ਇੱਕ ਕਿਸਮ ਦੀ ਵੀ ਤਕੇਸ਼ਾਈ ਹੋ ਗਈ ਪਰ ਇਹ ਚੀਜ਼ਾਂ ਜਿਹੜੀਆਂ ਨੇ ਚੰਗੀਆਂ ਨਹੀਂ ਲੱਗਦੀਆਂ ਕਿਉਂਕਿ ਜੇ ਅੱਜ ਆਪਾਂ ਹਰ ਗੱਲ ਆਪਣੇ ਹੱਕ ਦੀ ਕਰੀ ਜਾਈਏ ਮੈਂ ਕਹਿ ਸਕਦਾ ਜਿਹੜੇ ਸਰਕਾਰ ਨੇ ਵਧੀਆ ਉਪਰਾਲੇ ਕੀਤੇ ਉਹਦੀ ਪ੍ਰਸ਼ੰਸਾ ਕਰਦੀ ਹੈ ਇਹ ਵੀ ਗੱਲ ਤਾਂ ਡਰੋ ਸਟੇਜ ਤੋਂ ਕਹੀ ਗਈ ਕਿ ਤੁਸੀਂ ਆ ਚੰਗੇ ਕੰਮਾਂ ਉਹਨਾਂ ਦੇ ਪ੍ਰਸ਼ੰਸਾ ਕਰੋ ਜਾਂ ਮਿਲੋ ਬਿਲਕੁਲ ਬਿਲਕੁਲ ਦੇਖੋ ਮੈਂ ਤੇ ਅਕਸਰ ਇੱਕੋ ਗੱਲ ਕਹਿਣਾ ਹੁੰਦਾ ਵੀ ਮੈਂ ਮੈਂ ਤੇ ਕਦੀ ਇਹਨਾਂ ਦੇ ਨਾਲ ਵੀ ਇਹੋ ਜੀ ਗੱਲ ਦੇ ਵਿੱਚ ਕਦੀ ਪਿਆ ਨਹੀਂ ਔਰ ਨਾ ਹੀ ਪਰ ਕਿਵਰੀ ਦੁੱਖ ਲੱਗਦਾ ਜਦੋਂ ਅਨੈਸੀਸਰੀ ਮੰਦੇ ਜਿਹੜੇ ਵੀ ਆ ਕੇ ਵਿੱਚੋਂ ਉਹ ਮੈਂ ਦੇਖ ਕੁਝ ਕੇ ਬੰਦੇ ਦੇਖ ਰਹਾ ਪਹਿਲਾਂ ਉਹ ਸਾਡੇ ਆਮ ਆਦਮੀ ਪਾਰਟੀ ਦੇ ਨਾਲ ਸੀ ਕੁਝ ਬੱਚੋ ਬੰਦੇ ਕਦੀ ਉਹ ਕਿਸੇ ਹੋਰ ਪਾਰਟੀ ਨਾਲ ਹੋ ਜਾਂਦੇ ਅੱਜ ਮੈਂ ਦੇਖਿਆ ਉਹ ਕਿਸਾਨਾਂ ਦੇ ਵਿੱਚ ਬੈਠੇ ਸੀ ਸੋ ਕਹਿਣ ਦਾ ਭਾਵ ਇਹ ਹੈਰਾਨਗੀ ਦੀ ਗੱਲ ਹੈ ਵੀ ਇਹ ਇਹ ਚੱਲ ਕੀ ਰਿਹਾ ਵਾ ਇੱਕ ਚੀਜ਼ ਉਹ ਦੇਖਣ ਨੂੰ ਲਈ ਕਿ ਕਿਸਾਨ ਮੁਰਦਾਬਦ ਤੇ ਨਾਰੇ ਲਾ ਰਹੇ ਸੀ ਤੇ ਐਮਐਲਏ ਸਾਹਿਬ ਔਰ ਬਾਕੀ ਸਾਰੇ ਲੋਕ ਆਮ ਆਦਮੀ ਪਾਰਟੀ ਦੇ ਨਹੀਂ ਨਹੀਂ ਦੇਖੋ ਜੀ ਜੇ ਸਾਡੀ ਪਾਰਟੀ ਨੂੰ ਕੋਈ ਮੁਰਦਾਬਦ ਕਹੂਗਾ ਆਪਾਂ ਤਾਂ ਜਿੰਦਾਬਾਦ ਫਿਰ ਕਹਿਣਾ ਹੈ ਕਹਿਣਾ ਜੀ ਠੀਕ ਹੈ ਆਪਾਂ ਪਾਰਟੀ ਆਪਣੀ ਜਿੰਦਾਬਾਦ ਹੈਗੀ ਸੀ ਜਿੰਦਾਬਾਦ ਰਹੀ ਹੈ ਔਰ ਕਿਉਂਕਿ ਗੱਲ ਗਲਤ ਕੀ ਕੀਤਾ ਮੈਂ ਕਿਸਾਨ ਵੀਰ ਪੁੱਛ ਰਿਹਾ ਸੀ ਉਹ ਮੈਂ ਦੇਖ ਰਿਹਾ ਇੱਕ ਵੀਡੀਓ ਤੇ ਚਲਾਤੀ ਉਹਨਾਂ ਨੇ ਵੀ ਚਲਾਈ ਉਹਨਾਂ ਨੇ ਸਾਰੀ ਕੱਟ-ਕੱਟ ਕੇ ਆ ਜੇ ਮਜ਼ਾ ਦੇ ਤਾਂ ਮੈਂ ਵੀ ਜੀ ਯਾਰ ਪੂਰੀ ਚਲਾ ਦੇ ਯਾਰ ਜਿਹੜੇ ਮੈਂ ਸਵਾਲ ਕੀਤੇ ਆ ਲੋਕਾਂ ਨੂੰ ਪਬਲਿਕ ਚੋ ਵੀ ਤੇ ਪਤਾ ਲੱਗਣ ਵੀ ਉਹ ਵੀ ਜਾਣ ਯਾਰ ਇਤਨਾ ਨਾਨਾ ਕਰੀ ਆ ਆਪਾਂ ਆਪਣੇ ਜਿਹੜਾ ਬੋਲੇ ਆ ਆਪਾਂ ਜਿਹੜੇ ਗੱਲਬਾਤ ਕੀਤੀ ਆ ਉਹ ਸਾਡਾ ਕੋਈ ਹੈ ਹੀ ਨਹੀਂ ਉਹ ਆਪਣੇ ਵਿੱਚ ਪਾਤਾ ਮੈਂ ਪੁੱਛਿਆ ਇਹਨਾਂ ਨੂੰ ਮੈਂ ਕਿਹਾ ਜੀ ਮੈਨੂੰ ਦੱਸੋ ਤੁਹਾਡੇ ਪਿੰਡ ਦੇ ਵਿੱਚ ਬੱਤੀ ਦੇ ਬਿੱਲ ਕਿੰਨਿਆਂ ਦੇ ਜ਼ੀਰੋ ਆ ਰਹੇ ਕਹਿੰਦੇ ਇਹ ਗੱਲ ਨਾ ਕਰੋ ਅਗਲੀ ਗੱਲ ਕਰੂੰ ਮੈਂ ਕਿਹਾ ਜੀ ਮੈਂ ਮੈਂ ਕਿਹਾ ਜੀ ਸਭ ਬੁੱਧੀਆਂ ਤੇ ਗੱਲ ਕਰਨਾ ਹੁੰਦਾ ਕਿ ਜਸਰ ਵੀ ਹਾਜ਼ਰ ਲਵਾਉਣੀ ਹੈ ਦੇਖੋ ਮੈਂ ਮੈਂ ਜੋ ਮਹਿਸੂਸ ਕਰਦਾ ਇੱਕ ਨਾ ਮਾਹੌਲ ਨੂੰ ਔਕਵਰਡ ਜਿਹਾ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦਾ ਠੀਕ ਆ ਕੋਈ ਕਿਸੇ ਨਾਲ ਜੇ ਕੋਈ ਗੱਲ ਹੋਣੀ ਹੈ ਇਸ ਤਰ੍ਹਾਂ ਗੱਡੀਆਂ ਰੋਕ ਕੇ ਗੱਲ ਹੋਊਗੀ ਕੋਈ ਹੱਲ ਹੋਣੇ ਆ ਇਸ ਤਰ੍ਹਾਂ ਗੱਡੀਆਂ ਰੋਕ ਕੇ ਹੱਲ ਹੋਣਗੇ ਇਹ ਹੱਲ ਨਹੀਂ ਆ ਇਹ ਹੱਲ ਦਾ ਤਰੀਕਾ ਨਹੀਂ ਸਾਡੇ ਨਾਲ ਅਸੀਂ ਟਾਈਮ ਦਿੰਨੇ ਸਾਡੇ ਨਾਲ ਉਹ ਹੁਣ ਜੇ ਸਾਡੇ ਬੰਦੇ 2 2 4 400 ਬੰਦੇ ਫਿਰ ਉਹ ਉਹ ਇਹਨਾਂ ਦੀਆਂ ਮੈਂ ਕਹਿ ਸਕਦਾ ਇਹਨਾਂ ਦੇ ਘਰਾਂ ਦੇ ਬਾਹਰ ਧਰਨਾ ਦੇਣਾ ਸ਼ੁਰੂ ਕਰ ਦੇ ਉਹਦਾ ਕੀ ਫਲਸਫਾ ਹੋਊਗਾ ਕੀ ਮੈਸੇਜ ਹੋਊਗਾ ਇਹ ਚੀਜ਼ ਨਹੀਂ ਆ ਭਾਈਚਾਰਾ ਸਾਡਾ ਭਾਈਚਾਰਕ ਸਾਜ ਆ ਰਲ ਮਿਲ ਕੇ ਆਪਾਂ ਦੇਖੋ ਜੀ ਮੈਂ ਮੈਂ ਇਹਦੇ ਵਿੱਚ ਕੁਝ ਵੀ ਹੋ ਸਕਦਾ ਮੈਂ ਕਹਿ ਨਹੀਂ ਸਕਦਾ ਕਿ ਕੌਣ ਆ ਭੜਕਾਰਿਆ ਕੌਣ ਨਹੀਂ ਹੈ ਤੇ ਚਲੋ ਪਰਮਾਤਮਾ ਜਾਣਦਾ ਪਰ ਇਹ ਤਰੀਕਾ ਗਲਤ ਹੈ ਬੱਚਿਆਂ ਨੂੰ ਅੱਜ ਇਹਨਾਂ ਦੇ ਰਾਹ ਰੋਕਣ ਦੇ ਨਾਲ ਬੱਚਿਆਂ ਨੂੰ 2 2 ਘੰਟੇ ਛੋਟੇ ਛੋਟੇ ਬੱਚਿਆਂ ਨੂੰ ਅੱਜ ਇੰਤਜ਼ਾਰ ਕਰਨਾ ਉਹ ਕੋਈ ਵਿਚਾਰਾ ਬਾਹਰ ਖਲੋਤੇ ਨੇ ਪਰਿਵਾਰ ਖਲੋਤੇ ਨੇ ਠੀਕ ਹੈ ਕਿਉਂ ਆਪਾਂ ਡਿਸਟਰਬ ਕਰ ਰਹੇ ਆ ਆਪਾਂ ਨੂੰ ਕੋਈ ਵੀ ਦਿੱਕਤ ਆ ਪਰੇਸ਼ਾਨੀ ਆ ਅਸੀਂ ਭੱਜੇ ਨਹੀਂ ਤੁਹਾਡੇ ਤੋਂ ਸਾਨੂੰ ਅੱਧੀ ਰਾਤ ਫੋਨ ਕਰੋ ਸਾਨੂੰ ਮੇਰੇ ਤੋਂ ਟਾਈਮ ਲਓ ਮੈਂ ਤੁਹਾਨੂੰ ਟਾਈਮ ਦਿੰਨਾ ਮਿਲ ਕੇ ਗੱਲ ਕਰਦੇ ਆ ਚਲੋ